ਤੇ ਹੁਣ ਆਪਾਂ ਵਾਪਸ ਮਹਾਰਾਣੀ ਜਿੰਦ ਕੌਰ 'ਤੇ ਆਈਏ। ਹੁਣ ਜਿਵੇਂ ਤੁਸੀਂ ਕਹਿ ਰਹੇ ਸੀਗੇ ਵੀ ਮਹਾਰਾਣੀ ਜਿੰਦ ਕੌਰ ਨੂੰ ਬਲੇਮ ਕੀਤਾ ਜਾ ਰਿਹਾ ਸੀਗਾ, ਕਿਸ ਚੀਜ਼ ਲਈ ਕੀਤਾ ਜਾ ਰਿਹਾ ਸੀ?
ਹੂੰ
ਕਿਉਂਕਿ ਇੱਕ ਅੱਗੇ ਬਹੁਤ ਤਗੜਾ ਇਵੈਂਟ ਆ ਰਿਹਾ ਵਾ ਅਠਾਰਾਂ ਸੌ ਪੰਤਾਲੀ ਦੇ ਵਿੱਚ, ਐਂਗਲੋ ਸਿੱਖ ਵਾਰਸ ਹੁੰਦੀ ਹੈ ਨਾ, ਮੁੱਦਕੀ ਦੀਆਂ ਬੈਟਲਾਂ ਹੋਈਆਂ, ਉਹ ਆਪਾਂ ਉੱਧਰ ਜ਼ਿਆਦਾ ਨਹੀਂ ਜਾਵਾਂਗੇ, ਉਹਦੇ 'ਤੇ ਅਲੱਗ
ਹੂੰ ਹੂੰ ਬਿਲਕੁਲ, ਉਹਦੇ ਤੇ ਆਪਾਂ ਕਲੀਅਰ ਕਰ ਦੋ। ਹਾਂ
ਅਲੱਗ ਪੋਡਕਾਸਟ ਬਣਾਵਾਂਗੇ।
ਅਲੱਗ ਪੋਡਕਾਸਟ
ਬਿਲਕੁਲ।
ਹੂੰ
ਪੋਡਕਾਸਟ ਕਰਨਾ ਪੈਣਾ। ਤੇ ਹੁਣ ਜਿਹੜੀ ਮਹਾਰਾਣੀ ਜਿੰਦ ਕੌਰ ਆ, ਇਹਨਾਂ ਨੂੰ ਬਲੇਮ ਕੀਤਾ ਜਾਂਦਾ ਹਨਾ ਵੀ ਐਂਗਲੋ ਸਿੱਖ ਵਾਰਸ ਇਹਨਾਂ ਨੇ ਇਨਸਟੀਗੇਟ ਕੀਤੀ ਆ, ਕਿਉਂਕਿ ਇਹਨਾਂ ਨੇ ਆਪਦੇ ਭਰਾ ਦਾ ਬਦਲਾ ਲੈਣਾ ਸੀਗਾ ਜਵਾਹਰ ਸਿੰਘ ਦਾ ਹਨਾ।
ਹੂੰ ਜਵਾਹਰ ਸਿੰਘ। ਹੂੰ
ਤੇ ਉਹ ਚੀਜ਼ ਆਂਦੇ ਇੰਨੀ ਸਿੰਪਲ ਹੈ ਨਹੀਂ ਜਿੰਨੀ ਐ ਪ੍ਰੈਜ਼ੈਂਟ ਕਰਕੇ ਦੱਸ ਦਿੱਤੀ ਜਾਂਦੀ ਹੈ ਨਾ ਵੀ ਮਹਾਰਾਣੀ ਜਿੰਦ ਕੌਰ ਨੂੰ ਜਦੋਂ ਆਪਾਂ ਸਟੱਡੀ ਕਰਦੇ ਹਾਂ, ਉਹਦੇ ਪਿੱਛੇ ਹੋਰ ਬਹੁਤ ਤਾਕਤਾਂ ਸੀਗੀਆਂ
ਬਿਲਕੁਲ।
ਹਾਂ
ਜਿਹੜੀਆਂ ਕਿ ਉੱਤੇ ਆਉਣ ਨੂੰ ਫਿਰਦੀਆਂ ਸੀਗੀਆਂ, ਅਤੇ ਨਾਮ ਮੂਹਰੇ ਮਹਾਰਾਣੀ ਜਿੰਦ ਕੌਰ ਦਾ ਲਾ ਦਿੱਤਾ ਜਾਂਦਾ।
ਹੂੰ
ਉਹ ਵੀ ਕਿੱਥੋਂ ਲਾਇਆ? ਇੱਕ ਸ਼ਾਹ ਮੁਹੰਮਦ ਪੋਇਟ ਸੀਗਾ ਹੈ ਨਾ, ਉਹਨੇ ਆਪਦੀ ਪੋਇਮ ਦੇ ਵਿੱਚ ਜ਼ਿਕਰ ਕੀਤਾ ਹੋਇਆ ਵਾ ਵੀ ਮਹਾਰਾਣੀ ਜਿੰਦ ਕੌਰ ਨੇ ਬਦਲਾ ਲੈਣਾ ਅਤੇ ਉਹਨੇ ਚੱਕ ਕੇ ਖਾਲਸਾ ਆਰਮੀ ਨੂੰ ਹੁਣ ਭੇਜੂਗੀ ਲੜਾਈ 'ਤੇ ਅਤੇ ਫਿਰ ਐਂਗਲੋ ਸਿੱਖ ਵਾਰ ਹੋਊਗੀ ਹੈ ਨਾ, ਜੋ ਕਿ ਗੱਲ ਇੱਦਾਂ ਹੈ ਨਹੀਂ ਸੀਗੀ, ਆਪਾਂ ਦੱਸਦੇ ਹਾਂ ਨਾ।
ਹੂੰ
ਕਿਉਂਕਿ ਜਿਹੜਾ ਜਵਾਹਰ ਸਿੰਘ ਸੀਗਾ ਭਰਾ ਮਹਾਰਾਣੀ ਜਿੰਦ ਕੌਰ ਦਾ, ਉਹ ਕਿਤੇ ਨਾ ਕਿਤੇ ਚਾਹੁੰਦਾ ਸੀਗਾ ਕਿ ਆਪਾਂ ਲੜਾਈ ਲੜੀਏ ਗੋਰਿਆਂ ਨਾਲ ਅਤੇ ਉਹਨਾਂ ਦਾ ਇੰਪਾਇਰ ਜਿੱਤੀਏ ਅਤੇ ਬਾਅਦ 'ਚੋਂ ਆਰਮੀ ਨੂੰ ਪੇ ਕਰੀਏ।
ਹੂੰ ਹੂੰ ਹੂੰ
ਇੱਕ ਇਹ ਨੈਰੇਟਿਵ ਸੀ ਹੈ ਨਾ, ਇਹਦੇ ਨਾਲ ਮਹਾਰਾਣੀ ਜਿੰਦ ਕੌਰ 'ਤੇ ਵੀ ਟੈਗ ਲੱਗ ਗਿਆ ਵੀ ਹਾਂ ਇਹ ਵੀ ਚਾਹੁੰਦੇ ਹੋਣਗੇ ਲੜਾਈ 'ਤੇ ਜਾਣਾ। ਹੁਣ ਦੂਜੀ ਗੱਲ ਆ ਜਿਹੜੀ, ਜਿਹੜਾ ਗੁਲਾਬ ਸਿੰਘ ਸੀਗਾ ਉਹ ਆਪਦਾ ਇੰਪਾਇਰ ਬਿਲਡ ਕਰੀ ਜਾਂਦਾ ਸੀ ਨਾ ਕਸ਼ਮੀਰ ਵਾਲੇ ਪਾਸੇ, ਅਤੇ ਉਹਨੇ ਉਹ ਇੱਕ ਬਲੈਕ ਸ਼ੀਪ ਕਵਾਂਗੇ ਆਪਾਂ, ਉਹ ਸੀਗਾ ਪਿੱਛੇ ਸਾਰੇ ਕਾਹੇ ਦੇ ਹੈ ਨਾ, ਵਨ ਆਫ the person, ਕਿ ਉਹ ਗੋਰਿਆਂ ਨਾਲ ਵੀ ਹੱਥ ਮਿਲਾਈ ਫਿਰਦਾ ਸੀਗਾ ਅਤੇ ਇੱਧਰੋਂ ਇੰਪਾਇਰ ਦੇ ਵਿੱਚ ਖਾਲਸਾ ਆਰਮੀ ਨੂੰ ਉਹਨਾਂ ਨੂੰ ਵੀ ਬਰਾਈਬ ਕਰ ਰਿਹਾ ਸੀ, ਉਹਨਾਂ ਨੂੰ ਵੀ ਪੈਸੇ ਦੇ ਰਿਹਾ ਸੀ ਹੈ ਨਾ।
ਕਸ਼ਮੀਰ। ਹੂੰ ਯਾ ਹੂੰ ਹੂੰ
ਖਾਲਸਾ ਆਰਮੀ ਨੂੰ ਐਂ ਕਹਿ ਰਿਹਾ ਸੀਗਾ ਵੀ ਤੁਸੀਂ ਤੁਹਾਨੂੰ ਤਨਖਾਹ ਨਹੀਂ ਮਿਲਦੀ ਹੈ ਨਾ, ਮੈਨੂੰ ਤੁਸੀਂ ਅਪੁਆਇੰਟ ਕਰੋ ਹੈ ਨਾ, ਲਾਲ ਸਿੰਘ ਨੂੰ ਲਾਹ ਕੇ ਮੈਂ ਵਜ਼ੀਰ ਬਣਦਾ ਹੈ ਨਾ,
ਹੂੰ
ਹੂੰ
ਅਤੇ ਆਪਾਂ ਜਿੰਦ ਕੌਰ ਨੂੰ ਇਹਨਾਂ ਨੂੰ ਹਟਾਵਾਂਗੇ ਅਤੇ ਆਪਾਂ ਇੱਕ ਵਧੀਆ ਇੰਪਾਇਰ ਬਣਾਵਾਂਗੇ। ਅਤੇ ਉੱਤੋਂ ਉਹ ਈਸਟ ਇੰਡੀਆ ਕੰਪਨੀ ਨੂੰ ਵੀ ਕਹੀ ਜਾਂਦਾ ਸੀਗਾ ਕਿ ਤੁਸੀਂ ਮੈਂ ਬੰਦੇ ਦਊਂਗਾ ਤੁਹਾਨੂੰ ਚਾਲੀ ਹਜ਼ਾਰ ਅਤੇ ਤੁਸੀਂ ਇੰਪਾਇਰ 'ਤੇ ਲਾਹੌਰ ਦਰਬਾਰ 'ਤੇ ਅਟੈਕ ਕਰੋ
ਹੂੰ ਹਾਂ ਹਾਂ
ਹੂੰ
ਅਤੇ ਬਦਲੇ ਦੇ ਵਿੱਚ ਤੁਸੀਂ ਇੰਪਾਇਰ ਰੱਖਿਓ ਅਤੇ ਮੈਨੂੰ ਗਿਫਟ ਕਰਿਓ ਕਸ਼ਮੀਰ। ਅਤੇ ਜੋ ਕਿ ਹੁੰਦਾ ਵੀ ਇੱਦਾਂ ਹੀ
ਬਿਲਕੁਲ
ਬਿਲਕੁਲ।
ਕਿ ਇੱਕ ਟਾਈਮ 'ਤੇ ਗੁਲਾਬ ਸਿੰਘ ਨੂੰ ਖਣੀ ਚਾਲੀ ਲੱਖ ਦੇ ਅਰਾਊਂਡ, ਪਤਾ ਨਹੀਂ ਕਿੰਨੇ ਲੱਖ ਦੇ ਵਿੱਚ ਕਸ਼ਮੀਰ ਦਿੱਤਾ ਜਾਂਦਾ ਅਤੇ ਟ੍ਰੀਟੀ ਵੀ ਸਾਈਨ ਕੀਤੀ ਜਾਂਦੀ ਹੈ ਨਾ
ਹਾਂ, ਕਾਫੀ ਕਾਫੀ ਪੈਸਾ।
ਬਿਲਕੁਲ।
ਉੱਥੇ।
ਤਾਂ ਉਹੀ ਜਦੋਂ ਵਾਰ ਹੁੰਦੇ ਆ, ਐਂਗਲੋ ਸਿੱਖ ਵਾਰ ਵਨ ਹੁੰਦਾ, ਜਿਵੇਂ ਤੁਸੀਂ ਕਿਹਾ ਕਿ ਬਣ ਗਈਆਂ ਸੀਗੀਆਂ ਸਿਚੁਏਸ਼ਨਾਂ,
ਹਾਂ
ਹੂੰ
ਜਦੋਂ ਅਠਾਰਾਂ ਸੌ ਤਰਤਾਲੀ ਤੋਂ ਲੈ ਕੇ ਪੰਤਾਲੀ ਤੱਕ ਟਾਈਮ ਲੰਘਦਾ, ਹੌਲੀ ਹੌਲੀ ਇਹ ਸਾਰੀਆਂ ਚੀਜ਼ਾਂ ਹੁੰਦੀਆਂ, ਜਵਾਹਰ ਸਿੰਘ ਦਾ ਕਤਲ ਹੁੰਦਾ, ਉਸ ਤੋਂ ਬਾਅਦ ਇਹ ਡਿਸਕਸ਼ਨ ਹੁੰਦੀ ਹੈ ਕਿ ਵਾਰ 'ਤੇ ਜਾਇਆ ਜਾਵੇ ਕਿ ਨਹੀਂ, ਕਿਉਂਕਿ ਕਹਿੰਦੇ ਸਤਲੁਜ ਦੇ ਕੰਢੇ 'ਤੇ ਪੂਰਾ ਉਹਨਾਂ ਨੇ ਮੋਰਚਾ ਬਣ ਕਰ ਲਿਆ ਸੀਗਾ
ਹਾਂ
ਹੂੰ
ਅਤੇ ਇਹਨਾਂ ਨੂੰ ਐਂ ਲੱਗਦਾ ਸੀਗਾ ਵੀ ਸ਼ਾਇਦ ਇਹ ਸਾਡੇ 'ਤੇ ਪਹਿਲਾਂ ਅਟੈਕ ਨਾ ਕਰ ਦੇਣ
ਹੂੰ
ਹੂੰ
ਗੋਰੇ, ਅਤੇ ਇਹ ਚੀਜ਼ ਕਰਕੇ ਵਾਰ ਹੁੰਦਾ।
ਹੂੰ
ਕਿਹਾ ਜਾਂਦਾ ਕਿ ਤੇਜਾ ਸਿੰਘ ਤੇ ਲਾਲ ਸਿੰਘ, ਤੇਜਾ ਸਿੰਘ ਜੋ ਕਿ ਕਮਾਂਡਰ ਇਨ ਚੀਫ ਸੀ ਤੇ ਲਾਲ ਸਿੰਘ ਉਦੋਂ ਪ੍ਰਾਈਮ ਮਿਨਿਸਟਰ ਸੀ, ਇਹਨਾਂ ਵੱਲੋਂ ਬਿਟਰੇ ਕੀਤਾ ਜਾਂਦਾ ਸਿੱਖ ਆਰਮੀ ਨੂੰ, ਹਨਾ।
ਹੂੰ
ਬਹੁਤ ਇਹਨਾਂ ਵੱਲੋਂ ਮੌਕੇ ਮਿਲਦੇ ਆ ਕਿ ਕਈ ਵਾਰੀ ਫੌਜ ਭੇਜਣੀ ਆ, ਉਹ ਨਹੀਂ ਭੇਜੀ, ਜਿਵੇਂ ਤੇਜਾ ਸਿੰਘ ਬਾਰੇ ਸੁਣਿਆ ਜਾਂਦਾ, ਹਾਂ ਰੋਕ ਲਿਆ, ਜਾਂ ਕੋਈ ਵੱਡਾ ਫੈਸਲਾ ਰੋਕ ਕੇ ਰੋਕ ਕੇ ਰੱਖਣਾ, ਰਾਣੀ ਜਿੰਦਾ ਨਾਲ ਕੋਈ ਡਿਸਕਸ ਨਾ ਕਰਨਾ, ਜਾਂ ਕੁਛ ਵੀ ਇਹੋ ਜਿਹੀ ਚੀਜ਼ ਬੜੀਆਂ।
ਹਾਂ, ਜਾਂ ਰੋਕ ਲਿਆ ਕਦੇ ਕੀ ਕਦੇ। ਹੂੰ ਹੂੰ
ਆਪਾਂ ਆਪਾਂ ਇਹ ਪੋਡਕਾਸਟ ਦੇ ਵਿੱਚ ਡੀਪ ਨਹੀਂ ਜਾਂਦੇ ਇਹ ਵਾਰ ਦੇ ਵਿੱਚ, ਪਰ ਇਹ ਚੀਜ਼ਾਂ ਹੁੰਦੀਆਂ।
ਹਾਂ।
ਇਹਦੇ ਕਰਕੇ ਸਿੱਖ ਪਹਿਲਾ ਵਾਰ ਹਾਰ ਜਾਂਦੇ ਆ।
ਹੂੰ
ਉਸ ਤੋਂ ਬਾਅਦ ਜਿਹੜੀ ਤੁਸੀਂ ਕਹਿੰਦੇ ਕਿ ਟਰੀਟੀ ਹੁੰਦੀ ਹੈ, ਟਰੀਟੀ ਆਫ ਲਾਹੌਰ, ਉਹਦੇ ਵਿੱਚੋਂ ਕਸ਼ਮੀਰ ਦਿੱਤਾ ਜਾਂਦਾ ਗੁਲਾਬ ਸਿੰਘ ਨੂੰ।
ਹੂੰ।
ਜਿਹੜੀ ਫਰਟਾਈਲ ਲੈਂਡ ਆ ਸਤਲੁਜ ਤੇ ਬਿਆਸ ਦੇ ਵਿੱਚ, ਉਪਜਾਊ ਧਰਤੀ, ਇਹ ਸਾਰੀ ਗੋਰੇ ਰੱਖ ਲੈਂਦੇ ਆ। ਇੱਕ ਹਿਸਾਬ ਦਾ ਤੀਜਾ, ਹਾਂ ਬਿਲਕੁਲ,
ਇਹ ਰੰਜਿਸ਼ ਰੰਜਿਸ਼ ਹੁੰਦੀ ਹੈ ਇੱਕ ਹਿਸਾਬ ਦੀ ਵੀ ਉਹ ਗੋਰੇ ਰਲੇ ਹੁੰਦੇ ਆ ਗੁਲਾਬ ਸਿੰਘ ਨਾਲ ਤੇ ਉਹਨੂੰ ਦੇ ਦਿੰਦੇ ਆ।
ਹਾਂ
ਤੇ ਤੁਸੀਂ ਕੁਛ ਜਾਂ ਤੁਸੀਂ ਐਡ ਕਰ ਲਓ।
ਹਾਂ ਉਹ ਐਂ ਕਹਿੰਦੇ ਸੀ ਕਿ ਵੀ ਗੁਲਾਬ ਸਿੰਘ ਨੂੰ ਵੀ ਉਹਨੂੰ ਤਾਂ ਦਿੱਤਾ ਸੀ ਕਿ ਜਿਹੜੀਆਂ ਇੱਧਰੋਂ ਤਾਕਤਾਂ ਆਉਣਗੀਆਂ ਹੁਣ ਉੱਧਰੋਂ, ਮਤਲਬ ਇੱਕ ਹਿਸਾਬ ਦਾ ਗਵਰਨਰ ਹੀ ਸੀਗਾ ਕਿ ਗੋਰੇ ਇੰਨੇ ਵੀ ਨਹੀਂ ਚੰਗੇ, ਮੈਨੂੰ ਲੱਗਦਾ, ਮੈਨੂੰ ਨਹੀਂ ਲੱਗਦਾ ਕਿ ਗੋਰੇ ਇੰਨੇ ਆਏ ਸੀਗੇ ਕਿ ਵੀ ਇਹਨੂੰ ਸਾਰਾ ਰਾਜ ਦੇ ਦਿੰਦੇ ਆ, ਉਹਦਾ
ਹਾਂ
ਯਾਰ ਇੱਕ
ਬਿਲਕੁਲ ਹਾਂ ਹਾਂ
ਵੀ ਫਾਇਦਾ ਸੀ ਉਹਦੇ 'ਚ।
ਇੱਕ ਟਾਈਮ ਤੁਸੀਂ ਐਂ ਦੇਖੋ ਕਿ ਸਾਰੇ punjab raaj ਦੀ ਜਿਹੜੀ ਪਾਵਰ ਆ ਉਹ ਗੁਲਾਬ ਸਿੰਘ, ਲਾਲ ਸਿੰਘ ਤੇ ਤੇਜਾ ਸਿੰਘ, ਇਹ ਤਿੰਨਾਂ ਦੇ ਅੰਡਰ ਸੀਗੀ,
ਹਾਂ
ਹਾਂ ਹਾਂ
ਹਨਾ। ਤੇ ਜਿਹੜੀ ਗੱਲ ਕਰਨ ਕਹਿ ਰਿਹਾ ਕਿ ਜਿਹੜੀਆਂ ਵੀ ਸਿੱਖ ਵਾਰ ਹੋਈਆਂ, ਐਂਗਲੋ ਸਿੱਖ ਵਾਰ ਹੋਈਆਂ ਤੇ ਆਪਾਂ ਹਰੇ, ਉਹਨਾਂ ਦਾ ਜਿਹੜਾ ਮੇਨ ਟੋਣਾ ਇਹੀ ਇਹਨਾਂ ਦੀ ਭੰਨਿਆ ਜਾਂਦਾ, ਲਾਲ ਸਿੰਘ, ਤੇਜਾ ਸਿੰਘ, ਗੁਲਾਬ ਸਿੰਘ। ਜਾਂ ਕਹਿੰਦੇ ਕਿ ਇਹਨਾਂ ਨੂੰ ਵੀ ਪੈਸਾ ਦਿੱਤਾ ਗੋਰਿਆਂ ਨੇ, ਤੇ ਗੋਰਿਆਂ ਨੇ ਹੋਰ ਵੀ ਸਿੱਖ ਕਮਾਂਡਰ ਸੀਗੇ ਜਿਹੜੇ, ਉਹਨਾਂ ਨੂੰ ਵੀ ਪੈਸਾ ਦਿੱਤਾ
ਹੂੰ ਹੂੰ
ਹੂੰ
ਕਿ ਤੁਸੀਂ ਟਾਈਮ ਤੇ ਪਿੱਛੇ ਮੁੜ ਜਾਇਆ ਕਰੋ।
ਹਾਂ
ਜਦੋਂ ਕਮਾਂਡਰ ਪਿੱਛੇ ਭੱਜ ਗਿਆ ਤਾਂ ਫੌਜ ਜਿੰਨੀ ਮਰਜ਼ੀ ਤਕੜੀ ਆ ਉਥਲ ਪੁਥਲ ਹੋ ਜਾਂਦੀ ਹੈ।
ਹੂੰ ਬਿਲਕੁਲ।
ਹਾਂ ਹਾਂ
ਜਿਵੇਂ ਮੁੱਦਕੀ ਦੀ ਬੈਟਲ ਹੋਈ ਜਾਂ ਅੱਗੇ, ਉਹਨਾਂ ਦੇ ਵਿੱਚ ਕਨਿੰਗਮ ਵਰਗਿਆਂ ਨੇ ਲਿਖਿਆ ਕਿ ਬਹੁਤ ਤਕੜੀ ਬੈਟਲ ਲੜੇ ਨੇ ਸਿੱਖ, ਪਰ ਉਹੀ ਗੱਲ ਆ, ਉਹਨਾਂ ਨੇ ਕਹਿੰਦੇ ਕਿ ਜੇ ਇਹਨਾਂ ਨੂੰ ਅੰਦਰੋਂ ਖਾਤੇ ਧੋਖਾ ਨਾ ਮਿਲਦਾ ਤਾਂ ਮੇ ਵੀ ਜਿੱਤ ਜਾਂਦੇ।
ਹਾਂ
ਹੁਣ ਉਹ ਆਪਾਂ ਚਲੋ ਜੰਗਾਂ ਆਪਾਂ ਜਿਵੇਂ ਪਹਿਲਾਂ ਦੱਸਿਆ ਕਿ ਹੋਰ ਕਿਸੇ ਉਹਦੇ 'ਚ ਗੱਲ ਕਰਾਂਗੇ ਡਿਟੇਲ 'ਚ।
ਬਿਲਕੁਲ ਬਿਲਕੁਲ।
ਜਦੋਂ ਉਸ ਤੋਂ ਬਾਅਦ ਐਂਗਲੋ ਸਿੱਖ ਵਾਰ ਤੋਂ ਜਿੱਤਦੇ ਨੇ ਗੋਰੇ, ਤਾਂ ਧਿਆਨ ਸਿੰਘ ਸੌਰੀ ਗੁਲਾਬ ਸਿੰਘ ਉਹਨਾਂ ਨੂੰ ਦੇਤਾ ਕਸ਼ਮੀਰ ਦੇਤਾ।
ਕਸ਼ਮੀਰ ਨਾਲ।
ਤੇ ਅਗਸਤ ਸੱਤ ਉੱਨੀ ਸੌ ਸੰਤਾਲੀ ਦਾ ਕਿੱਸਾ ਇਹ, ਜਿਹੜਾ ਕਹਿੰਦੇ ਨੇ ਕਿ ਤੇਜਾ ਸਿੰਘ ਨੂੰ ਹੈਨਰੀ ਲਾਰੈਂਸ ਸੀਗਾ, ਹੈਨਰੀ ਲਾਰੈਂਸ ਨੇ ਟਾਈਟਲ ਦੇਣਾ ਸੀ, ਮਹਾਰਾਜੇ ਦਾ ਟਾਈਟਲ ਸਮਰਪਿਤ ਕਰਨਾ ਸੀ ਤੇਜਾ ਸਿੰਘ ਨੂੰ, ਕਿਉਂਕਿ dalip singh ਤਾਂ ਛੋਟਾ ਸੀ,
ਹੂੰ ਹੂੰ
ਹੂੰ
dalip singh ਸਾਢੇ ਕੁ ਸੱਤ ਸਾਲ ਦਾ ਸੀ ਉਦੋਂ। ਤੇ ਕਹਿੰਦੇ ਕਿ ਤਿਲਕ ਲਾਉਣ ਦੀ ਸੈਰੇਮਨੀ ਸੀਗੀ ਕਿ ਮਹਾਰਾਜਾ ਆਪ ਤਿਲਕ ਲਾਊਗਾ ਤਾਂ ਉਹ ਮੰਨਿਆ ਜਾਊਗਾ ਕਿ ਹਾਂ ਹਨਾ ਵੈਲ ਐਂਡ ਡਨ।
ਹੂੰ
ਹੂੰ
ਬਟ ਕਹਿੰਦੇ ਕਿ ਮਹਾਰਾਜਾ dalip singh ਨੇ ਆਪਦੇ ਹੱਥਾਂ 'ਚ ਘੁੱਟ ਲਏ, ਹਨਾ,
ਹੂੰ
ਲਾਇਆ ਨਹੀਂ ਉਹਨਾਂ ਨੇ।
ਹਾਂ ਉਹਨਾਂ ਨੇ ਲਾਇਆ ਨਹੀਂ, ਇਹ ਯੂਨੀਵਰਸਿਟੀ ਵਾਲੀ ਬੁੱਕ 'ਚ ਲਿਖਿਆ ਹੋਇਆ।
ਹੂੰ
ਹੂੰ
ਤੇ ਹੈਨਰੀ ਲਾਰੈਂਸ ਨੇ ਉਹਦਾ ਜਿਹੜਾ ਟੋਣਾ ਸੀਗਾ ਉਹ ਭੰਨਿਆ ਮਹਾਰਾਣੀ ਜਿੰਦਾ ਤੇ ਕਿ ਇਹਨੇ ਨਹੀਂ ਲਾਉਣ ਦਿੱਤਾ,
ਇਹਨੇ ਨਹੀਂ ਲਾਉਣ ਦਿੱਤਾ।
ਹੂੰ
ਹਨਾ। ਫਿਰ ਉਸ ਤੋਂ ਬਾਅਦ ਦੇ ਵਿੱਚ ਮਹਾਰਾਣੀ ਜਿੰਦਾ ਕੋਲੇ ਜਿੰਨੀਆਂ ਵੀ ਸਹੂਲਤਾਂ ਸੀਗੀਆਂ, ਇੱਕ ਰੈਜ਼ੀਡੈਂਟ, ਹੁਣ ਮੈਨੂੰ ਨਾਮ ਨਹੀਂ ਪੂਰਾ ਪਤਾ, ਰੈਜ਼ੀਡੈਂਟ ਲਿਖਿਆ ਹੋਇਆ, ਮੈਂ ਦੋਨੇ ਬੁੱਕਾਂ 'ਚ ਰੈਜ਼ੀਡੈਂਟ ਪੜ੍ਹਿਆ, ਕੋਈ ਅਫਸਰ
ਹੂੰ
ਹੂੰ ਉਹ ਉਹ ਇੱਕ ਪੋਜੀਸ਼ਨ ਹੈ ਕਿ ਜਦੋਂ ਕਸਟਡੀ, ਜਦੋਂ ਫੋਰ ਐਗਜ਼ਾਮਪਲ ਆਪਾਂ ਦੱਸਦੇ ਹਾਂ ਕਿ ਜਿਵੇਂ ਹੈਦਰਾਬਾਦ ਦੇ ਵਿੱਚ ਉਹ ਟਾਈਮਾਂ ਦੇ ਵਿੱਚ ਰਾਜ ਉਹਨਾਂ ਦਾ, ਥੱਲੇ ਇੱਕ ਬੰਦਾ ਆਪਦਾ ਛੱਡਣਾ ਨਾ ਜਾਂ ਉਹਦੀ ਕੇਅਰ ਦੇ ਵਿੱਚ
ਸੀਗਾ, ਬ੍ਰਿਟਿਸ਼। ਹਾਂ, ਪੋਜੀਸ਼ਨ ਆ, ਹਾਂ। ਹੂੰ ਹੂੰ ਹੂੰ
ਹੂੰ ਹੂੰ
ਵੀ ਆਪਦੇ ਬੰਦੇ ਜ਼ਿਆਦਾ ਰੱਖਣੇ, ਜਿਵੇਂ ਗੋਰੇ ਆਹ ਕਰ ਰਹੇ ਸੀਗੇ।
ਬਿਲਕੁਲ, ਹਾਂ
ਤਾਂ ਸੌਰੀ ਮੈਂ ਐਡ ਕਰਦਾ ਕਿ ਜਦੋਂ ਆਪਾਂ ਮਹਾਰਾਣੀ ਜਿੰਦਾ ਦੀ ਗੱਲ ਕਰਦੇ ਸੀ, ਇੱਕ ਇਹ ਵੀ ਐਂਗਲ ਸੀਗਾ ਕਿ ਕਿਤੇ ਨਾ ਕਿਤੇ ਉਵੇਂ ਹੀ ਹੈਦਰਾਬਾਦ ਵਾਂਗੂ ਜਾਂ ਹੋਰ ਐਗਜ਼ਾਮਪਲਾਂ ਵਾਂਗੂ ਮਹਾਰਾਣੀ ਜਿੰਦਾ ਵੀ ਚਾਹੁੰਦੀ ਸੀ ਕਿ ਗੋਰਿਆਂ ਦੀ ਪ੍ਰੋਟੈਕਸ਼ਨ ਮਿਲ ਜੇ, ਜੇ ਮਿਲ ਸਕਦੀ ਹੈ ਤਾਂ, ਵੀ
ਹੂੰ ਹਾਂ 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 ਬਿਲਕੁਲ
ਹੂੰ
ਡਿਪਲੋਮੇਸੀ ਕਿ ਮੈਨੂੰ ਤੇ ਜਾਂ ਦਲੀ- ਅ, ਰਾਜਾ dalip singh ਨੂੰ।
ਬਿਲਕੁਲ ਬਿਲਕੁਲ। ਬਟ ਉਹੀ ਜਿਹੜਾ ਰੈਜ਼ੀਡੈਂਟ ਦੀ ਮੈਂ ਗੱਲ, ਜਿਹੜਾ ਨਵਾਂ ਅਫਸਰ ਆਇਆ ਉਹਨੇ ਤੰਗੀ ਕਰਤੀ ਹੋਰ ਆ ਕੇ,
ਹਾਂ ਬਿਲਕੁਲ
ਹਾਂ
ਜਿੰਨ ਜਿੰਨੀ ਪੈਨਸ਼ਨ ਮਿਥੀ ਹੋਈ ਸੀਗੀ ਪੈਨਸ਼ਨ ਘਟਾਤੀ, ਜਿਹੜੇ ਸਰਵੈਂਟ ਸੀਗੇ ਉਹ ਘਟਾਤੇ, ਜਿਹੜੀਆਂ ਦਾਸੀਆਂ ਜਾਣ ਪਛਾਣ ਵਾਲੀਆਂ ਦਾਸੀਆਂ ਸੀਗੀਆਂ ਉਹ ਚੇਂਜ ਕਰਤੀਆਂ,
ਬਿਲਕੁਲ।
ਹੂੰ ਹੂੰ
ਜੁਐਲਸ ਪਾਉਣੇ, ਖਾਣੇ ਦੇ ਵਿੱਚ ਵੀ ਕਹਿੰਦੇ ਵੀ ਫੂਡ ਵੀ ਇੱਕ ਟਾਈਮ 'ਤੇ ਐਂ ਸੀਗਾ, ਫੂਡ 'ਤੇ ਵੀ ਤੰਗੀ ਆ ਗਈ ਸੀ।
ਹਾਂ ਹਾਂ
ਹੂੰ
ਤੇ ਹੁਣ ਇਹ ਵੀ ਇਹੋ ਆ ਕਿ ਤਲਾਸ਼ੀ ਵੀ ਲਈ ਜਾਂਦੀ ਸੀ ਨਗਨ ਅਵਸਥਾ ਦੇ ਵਿੱਚ ਦਾਸੀਆਂ ਦੀ ਵੀ ਤੇ ਰਾਣੀ ਦੀ ਵੀ,
ਹੂੰ ਹੂੰ
ਅੱਛਾ।
ਹਾਂ ਹਾਂ।
ਮਤਲਬ ਇਹੋ ਇਹੋ ਜਿਹੇ ਕਲੇਮ ਵੀ ਹੈਗੇ।
ਤੇ ਇੱਥੇ ਮੈਂ ਇਹ ਵੀ ਐਡ ਕਰਦਾ ਕਿ ਜਦੋਂ ਈਸਟ ਇੰਡੀਆ ਕੰਪਨੀ ਨੇ ਬੈਟਲ 'ਚ ਗਈ, ਉਹਨਾਂ ਨੂੰ ਬਹਾਨਾ ਚਾਹੀਦਾ ਸੀ ਹੈ ਨਾ ਜਾਣ ਦਾ, ਅਤੇ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਵੀ ਸੀਗਾ ਕਿ ਜਿਹੜੀ ਖਾਲਸਾ ਆਰਮੀ ਉਹ ਗਰੋ ਹੋਈ ਜਾਂਦੀ ਹੈ ਨਾ, ਇਹਨਾਂ ਨੂੰ ਨੱਥ ਪਾਉਣੀ ਪੈਣੀ ਆ।
ਹੂੰ ਹੂੰ ਹੂੰ
ਅਤੇ ਉੱਤੋਂ ਜਿਹੜੀ ਖਾਲਸਾ ਆਰਮੀ ਸੀਗੀ, ਇੱਕ ਟਾਈਮ 'ਤੇ ਇਹ ਵੀ ਕਿਹਾ ਜਾਂਦਾ, ਹਾਲਾਂਕਿ ਤਨਖਾਹਾਂ ਕਹਿੰਦੇ ਆ ਵੀ ਘੱਟ ਸੀ, ਪਰ ਇਹ ਵੀ ਕਿਹਾ ਜਾਂਦਾ ਕਿ ਈਸਟ ਇੰਡੀਆ ਕੰਪਨੀ ਨੂੰ ਜੈਲਸੀ ਸੀਗੀ ਵੀ ਇਹਨਾਂ ਦੀਆਂ ਤਨਖਾਹਾਂ ਜ਼ਿਆਦੇ ਆ ਸਾਡੇ ਬੰਦਿਆਂ ਨਾਲੋਂ।
ਅੱਛਾ, ਉਹ ਤਨਖਾਹਾਂ ਉਸ ਟਾਈਮ ਜ਼ਿਆਦਾ, ਕਿਉਂਕਿ ਐਂਡ 'ਤੇ ਜਿਹੜਾ ਐਂਡ ਤੱਕ ਜਦੋਂ ਰਾਜ ਉਹੀ ਚੁਤਾਲੀ ਪੰਤਾਲੀ ਹੋਇਆ, ਜਦੋਂ ਜਿੰਦਾ ਉਹਨਾਂ ਦੇ ਸਿਰ ਪਾਵਰ ਆਈ, ਉਦੋਂ ਤਾਂ ਖਜ਼ਾਨਾ ਖਾਲੀ ਹੋ ਗਿਆ ਸੀ।
ਹਾਂ
ਹੂੰ
ਹਾਂ, ਉਦੋਂ ਤਾਂ ਹੀ ਹੋ ਗਿਆ ਸੀਗਾ।
ਗੁਲਾਬ ਸਿੰਘ ਨੇ ਕਸ਼ਮੀਰ ਤੋਂ ਪੈਸੇ ਦਿੰਦਾ ਸੀ ਗੁਲਾਬ ਸਿੰਘ, ਫਿਰ ਉਹਦੇ ਕਰਕੇ ਗੁਲਾਬ ਸਿੰਘ ਨੂੰ ਚੱਕ ਲਿਆ ਕਸ਼ਮੀਰ ਤੋਂ ਵੀ ਤੂੰ ਵੀ ਆ
ਹੂੰ
ਹਾਂ ਹਾਂ, ਬਿਲਕੁਲ ਬਿਲਕੁਲ।
ਜਾ, ਤੈਨੂੰ ਵੀ ਪਾਵਰ ਦੇ ਦਿੰਦੇ ਆ।
ਹੂੰ ਹਾਂ
ਈਸਟ ਇੰਡੀਆ ਕੰਪਨੀ ਨੂੰ ਇਹ ਡਰ ਸੀਗਾ ਵੀ ਸਾਡੇ ਫੌਜੀ ਕਿਤੇ ਇਹਨਾਂ ਨਾਲ ਨਾ ਰਲਣ ਲੱਗ ਜਾਣ,
ਹੂੰ
ਹੂੰ
ਵੀ ਅਟੈਕ ਦਾ ਬਹਾਨਾ ਇਹ ਵੀ ਸੀਗਾ ਹੈ ਨਾ ਵੀ ਚੱਲ ਇਹਨਾਂ ਨੂੰ ਅਟੈਕ ਕਰੀਏ ਅਤੇ ਇਹਨਾਂ ਨੂੰ ਦੱਬੀਏ।
ਹੂੰ
ਅਤੇ ਹੁਣ ਆ ਜਾਂਦੀ ਹੈ ਨਾ ਗੱਲ ਮਹਾਰਾਣੀ ਜਿੰਦ ਕੌਰ 'ਤੇ ਹੈ ਨਾ, ਉਹ ਲਾਲ ਸਿੰਘ ਨਾਲ ਚੱਕ ਕੇ ਅਫਵਾਹ ਉਡਾ ਦਿੱਤੀ ਜਾਂਦੀ ਹੈ ਨਾ ਵੀ ਇਹਨਾਂ ਦਾ ਅਫੇਅਰ ਆ, ਲਵ ਅਫੇਅਰ ਆ ਹੈ ਨਾ ਗੋਰਿਆਂ ਵੱਲੋਂ, ਅਤੇ ਉਹਦੇ ਕਰਕੇ ਖਾਲਸਾ ਆਰਮੀ ਵੀ ਕਿਤੇ ਨਾ ਕਿਤੇ ਵਿਰੋਧ ਕਰਨ ਲੱਗ ਜਾਂਦੀ ਹੈ ਨਾ ਮਹਾਰਾਣੀ ਜਿੰਦ ਕੌਰ ਦਾ।
ਹੂੰ
ਅਤੇ ਹੁਣ ਆਪਾਂ ਦੇਖੀਏ ਵੀ ਜਦੋਂ ਬੈਟਲ ਹੋ ਜਾਂਦੀ ਆ, ਉਹਦੇ ਪਿੱਛੇ ਸਭ ਤੋਂ ਵੱਡੇ ਕਲਪਰੇਟ ਕਿਹੜੇ ਆਉਂਦੇ ਆ? ਲਾਲ ਸਿੰਘ, ਤੇਜਾ ਸਿੰਘ, ਗੁਲਾਬ ਸਿੰਘ।
ਹੂੰ
ਅਤੇ ਇਹਦੇ ਵਿੱਚ ਹੁਣ ਨਾਮ ਜ ਮਹਾਰਾਣੀ ਜਿੰਦ ਕੌਰ ਦਾ ਲਾ ਦਿੱਤਾ ਜਾਂਦਾ ਵੀ ਇਹਨਾਂ ਨੇ ਲੜਾਈ ਕਰਾਈ
ਹੂੰ
ਕਿ ਇਹ
ਹੈ ਨਾ, ਫਸਟ ਐਂਗਲੋ ਸਿੱਖ ਵਾਰ ਇਹਨਾਂ ਦੇ ਕਰਕੇ ਹੋਈ ਆ।
ਇਹਨਾਂ ਦੀ ਅਗਵਾਈ 'ਤੇ ਹਿੱਟ ਹੋਇਆ ਸਾਰਾ ਕੁਝ।
ਹਾਲਾਂਕਿ ਪਿੱਛੇ ਜਦੋਂ ਮੈਂ ਕਿਹਾ ਵੀ ਪਾਵਰਾਂ ਉਹ ਸੀਗੀਆਂ ਹੈ ਨਾ, ਅਤੇ ਬੈਟਲ ਹੋਣ ਤੋਂ ਬਾਅਦ ਟੂ ਥਰਡ ਇਹਨਾਂ ਨੇ ਆਪਦੇ ਅੰਡਰ ਕਰ ਲਿਆ ਸੀਗਾ ਈਸਟ ਇੰਡੀਆ ਕੰਪਨੀ ਨੇ ਐਮਪਾਇਰ, ਅਤੇ ਇੱਕ ਤਿਹਾਈ ਹਿੱਸਾ ਹੀ ਰਹਿ ਗਿਆ ਸੀ ਹੈ ਨਾ ਮਹਾਰਾਣੀ ਜਿੰਦ ਕੌਰ, ਮਹਾਰਾਣੀ ਜਿੰਦ ਕੌਰ ਕੋਲ, ਅਤੇ ਉਹ ਰਨ ਕਰ ਰਹੇ ਸੀਗੇ ਉਦੋਂ।
ਹੂੰ ਉਹੀ ਜਦੋਂ ਤੁਸੀਂ ਗੱਲ ਕਰਦੇ ਹੋ ਉਸ ਤੋਂ ਬਾਅਦ ਦੇ ਵਿੱਚ ਇਹ ਕਹਿੰਦੇ ਨੇ ਕਿ ਜਿਹੜਾ ਰੈਜ਼ੀਡੈਂਟ ਜਿਹੜੀ ਪੋਜੀਸ਼ਨ ਆ ਉੱਥੇ ਆਉਂਦਾ ਅਫਸਰ, ਨਵਾਂ ਅਫਸਰ ਆਇਆ, ਉਹਨੇ ਰੈਸਟ੍ਰਿਕਸ਼ਨਾਂ ਲਾ ਤੀਆਂ। ਜਿਵੇਂ ਪਹਿਲਾਂ ਗੱਲ ਕਰਕੇ ਹਟਿਆ ਕਿ ਪੈਸਾ ਘਟਾਤਾ ਮਹਾਰਾਣੀ ਦਾ, ਪੈਨਸ਼ਨ ਸੀਗੀ ਜਿਹੜੀ ਉਹ ਘਟਾਤੀ, ਖਾਣਾ ਪੀਣਾ, ਦਾਸੀਆਂ ਚੇਂਜ ਕਰਤੀਆਂ, ਮਤਲਬ ਜਮਾਂ ਇੱਕ ਨਜ਼ਰਬੰਦ ਕਰਕੇ ਰੱਖਤਾ।
ਹੂੰ ਹੂੰ ਹਾਂ
ਬਿਲਕੁਲ।
ਹੂੰ।
ਹਾਂ, ਉਸ ਉਦੋਂ ਵੀ ਮਹਾਰਾਣੀ ਜਿੰਦਾ ਨੇ ਬੜਾ ਹੱਥ ਪੱਲੇ ਮਾਰੇ, ਲਾਰਡ ਡਲਹੌਜ਼ੀ ਨੂੰ ਵੀ ਚਿੱਠੀ ਲਿਖੀ ਕਿ ਮਹਾਰਾਣੀ ਨਾਲ ਐਦਾਂ ਹੋ ਰਿਹਾ ਹੈ, ਪਰ ਕਿਸੇ ਨੇ ਅਗਰੀ ਨਹੀਂ ਕੀਤਾ।
ਹੂੰ ਹਾਂ ਹਾਂ ਬਿਲਕੁਲ।
ਬੜਾ ਹੱਥ ਪੱਲੇ ਉਦੋਂ ਵੀ ਬਹੁਤ ਮਾਰੇ।
ਇਹ ਦੇਖੀਏ ਆਪਾਂ ਵੀ ਇਹ ਗੋਰਿਆਂ ਨੇ ਹੌਲੀ ਹੌਲੀ ਤੋੜਿਆ ਵਾ ਐਮਪਾਇਰ।
ਹਾਂ
ਮਹਾਰਾਣੀ ਜਿੰਦ ਕੌਰ ਤੋਂ ਪਹਿਲਾਂ ਕਿਹਨੂੰ ਦਬੋਚਿਆ? ਲਾਲ ਸਿੰਘ ਨੂੰ, ਜੋ ਕਿ ਪ੍ਰਧਾਨ ਮੰਤਰੀ ਸੀ।
ਹਾਂ ਹਾਂ ਹਾਂ
ਲਾਲ ਸਿੰਘ ਨੂੰ ਚੱਕ ਕੇ ਐਂ ਕਹਿ ਦਿੱਤਾ ਕਿ ਇਹ ਇੰਟਰਫੇਅਰ ਕਰ ਰਿਹਾ ਵਾ, ਗੁਲਾਬ ਸਿੰਘ ਨੂੰ ਆਪਾਂ ਕਸ਼ਮੀਰ ਵੇਚਣਾ ਤੇ ਚਾਹੁੰਦਾ ਨਹੀਂ ਵੇਚਿਆ ਜਾਵੇ।
ਹੂੰ
ਉਹਦੇ ਕੇਸ ਤੇ ਤੇ ਕੁਛ ਇਹਦੇ ਤੇ ਕਰਪਸ਼ਨ ਸੀਗੀ ਹਨਾ, ਵੀ ਇਹ ਆਪਦੇ ਪੈਸੇ ਕਮਾ ਰਿਹਾ ਸੀਗਾ, ਤੇ ਉਹਦੇ ਕਰਕੇ ਲਾਲ ਸਿੰਘ ਨੂੰ ਜੇਲ੍ਹ 'ਚ ਸੱਟ ਦਿੱਤਾ ਗਿਆ ਹਨਾ।
ਹਾਂ।
ਲਾ
ਗੋਰੇ ਮੈਨੂੰ ਲੱਗਦਾ ਵੀ ਚਾਲੀ ਇਕਤਾਲੀ ਤੋਂ ਬਾਅਦ ਚ ਗਵਾਲੀਅਰ, ਕੈਥਲ ਇਹ ਸਾਰੇ ਇਹ ਜਿੱਤਣ ਲੱਗ ਗਏ ਸੀਗੇ, ਛੋਟੇ
ਹਾਂ ਹਾਂ
ਲੱਗੇ ਸੀ।
ਛੋਟੇ ਟਾਊਨ।
ਹਾਂ ਤੇ ਲਾਲ ਸਿੰਘ ਨੂੰ ਰਿਮੂਵ ਕੀਤਾ, ਉਦੋਂ ਬਾਅਦ ਮਹਾਰਾਣੀ ਜਿੰਦ ਕੌਰ ਤੇ ਆ ਗਏ ਵੀ ਇਹ ਇੰਨੀ ਕੰਪੀਟੈਂਟ ਨਹੀਂ ਹੈਗੀ ਗੀ, ਵੀ ਇਹ ਰਨ ਨਹੀਂ ਕਰ ਸਕਦੀ, ਤੇ ਉੱਤੋਂ ਇਹਦੇ ਤੇ ਸਾਜ਼ਿਸ਼ਾਂ ਦਾ ਲਾ ਦਿੱਤਾ ਗਿਆ ਧੱਬਾ ਵੀ ਇਹ ਮਰਵਾਉਣਾ ਚਾਹੁੰਦੇ ਆ ਹਨਾ, ਐਂ ਜੋ
ਹੂੰ ਹੂੰ
ਹਾਲਾਂਕਿ ਹਾਲਾਂਕਿ ਲਾਰਡ ਐਨ ਐਲਨ ਬਰੋ ਨੇ ਆਪਦੀ ਇੱਕ ਚਿੱਠੀ ਦੇ ਵਿੱਚ ਲਿਖਿਆ ਹੋਇਆ ਕਿ ਦਰਬਾਰ ਦੇ ਵਿੱਚ ਵਿੱਚ ਇੱਕੋ ਇੱਕ ਔਰਤ ਹੈ ਜਿਹਦੇ ਵਿੱਚ ਕਰੇਜ ਹੈ,
ਜੋ ਹੂੰ
ਹੂੰ
ਹਾਂ ਬਿਲਕੁਲ, ਉਹਨਾਂ ਨੇ ਐਡਰੈਸ ਕੀਤਾ।
ਹਨਾ, ਕਿ ਆਪ ਅੱਗੇ ਆ ਕੇ
ਉਹ ਇਸ
ਹਾਂ ਜਦੋਂ
ਐਡਰੈਸ ਕਰਦੇ ਸੀ।
ਉਹ ਇਸੇ ਗੱਲ ਕਰਕੇ ਹੀ ਉਹਨਾਂ ਨੇ ਆਹ ਸਾਰਾ ਕੁਝ ਕੀਤਾ ਨਾ ਕਿ ਜਿਹੜੀ ਟ੍ਰੀਟੀ ਆਫ ਭੈਰੋਵਾਲ ਹੋਈ ਆ, ਉਹ ਤੋਂ ਬਾਅਦ ਉਹਦੇ ਮੁਤਾਬਕ ਮਹਾਰਾਜਾ ਰਣਜੀਤ ਮਹਾਰਾਜਾ dalip singh ਨੂੰ ਇਹਨਾਂ ਨੂੰ ਵੱਖ ਕਰਤਾ।
ਹੂੰ
ਇਹ
ਟ੍ਰੀਟੀ
ਹੂੰ
ਚੀਜ਼ਾਂ ਸਾਰੀਆਂ ਉਹ ਤੋਂ ਬਾਅਦ ਹੀ ਹੋਈਆਂ।
ਜਿਹੜੀ ਇੱਕ ਅਠਾਰਾਂ ਸੌ ਛਿਆਲੀ ਦੇ ਵਿੱਚ ਟ੍ਰੀਟੀ ਹੋਈ ਸੀ, ਭੈਰੋਵਾਲ ਤੋਂ ਪਹਿਲਾਂ ਹੋਈ ਸੀ ਮੈਨੂੰ ਲੱਗਦਾ ਇੱਕ ਨਾ, ਇਹ ਛਿਆਲੀ ਵਾਲੀ
ਹਾਂ ਟ੍ਰੀਟੀ ਆਫ ਲਾਹੌਰ ਹੋਈ ਸੀਗੀ, ਟ੍ਰੀਟੀ ਆਫ ਲਾਹੌਰ।
ਉਹ ਲਾਹੌਰ ਹੋਈ ਸੀ, ਇਹ ਭੈਰੋਵਾਲ ਹੋਈ ਸੀ, ਫਿਰ ਤੀਜੀ ਟ੍ਰੀਟੀ ਸੈਕਿੰਡ ਵਾਰ ਤੋਂ ਬਾਅਦ ਹੋਈ ਸੀ।
ਜਿਹੜੀ ਛਿਆਲੀ ਚ ਕਹਿੰਦੇ ਨੇ ਕਿ ਸੱਤ ਮੈਂਬਰ ਸੀਗੇ, ਸੱਤ ਮੈਂਬਰਾਂ ਤੋਂ ਹੁਣ ਇੱਕ ਇਹ ਵੀ ਗੱਲ ਆ ਨਾ ਕਿ ਜਦੋਂ ਆਲੇ ਦੁਆਲੇ ਸਿੰਧ, ਗਵਾਲੀਅਰ, ਕੈਥਲ ਇਹੋ ਜਿਹੇ ਟੈਰੀਟਰੀਆਂ ਨੱਪਣ ਲੱਗ ਗਏ, ਹੌਲੀ ਹੌਲੀ ਐਮਪਾਇਰ ਜਮਾ ਵੀਕ ਹੋ ਗਿਆ।
ਹੂੰ
ਰਾਜਾ ਸੀਗਾ ਜਿਹੜਾ ਉਹ ਪੰਜ ਸਾਲ ਦਾ ਸੀ, ਸੱਤ ਸਾਲ ਦਾ, ਤੇ ਹੁਣ ਗੋਰੇ ਬਸ ਉਹ ਸੀਗੇ ਕਿ ਕਿਸੇ ਦਿਨ ਆਈਏ।
ਹੂੰ ਹੂੰ ਗੱਦ
ਹੂੰ
ਬਟ ਮੈਂ ਯੂਨੀਵਰਸਿਟੀ ਵਾਲੀ ਬੁੱਕ ਦੀ ਫਿਰ ਗੱਲ ਕਰਦਾ ਕਿ ਉਹਦੇ 'ਚ ਇੱਕ ਗੱਲ ਜ਼ਰੂਰ ਲਿਖੀ ਹੋਈ ਹੈ ਕਿ ਮੈਜੋਰਟੀ ਆਫ ਦਾ ਸਿੱਖਸ ਸੀਗੇ ਜਿਹੜੇ ਉਹ ਨਹੀਂ ਚਾਹੁੰਦੇ ਸੀਗੇ ਵਾਰ 'ਤੇ ਜਾਣਾ, ਬਟ ਉਹਨਾਂ ਨੂੰ ਐਦਾਂ ਸੀਗਾ ਕਿ ਜੇ ਇਹ ਸਤਲੁਜ ਟੱਪ ਕੇ ਉੱਥੋਂ ਲੁਧਿਆਣਾ ਫਿਰੋਜ਼ਪੁਰ ਤੋਂ ਫੋਰਸ ਲੈ ਕੇ ਆਉਂਦੇ ਨੇ ਤਾਂ ਅਸੀਂ ਸਤਲੁਜ ਟੱਪਾਂਗੇ।
ਹੂੰ ਹੂੰ
ਹਾਂ ਹਾਂ, ਇਹ ਫੈਕਟਰ ਹੋ ਸਕਦਾ ਕਿਉਂਕਿ ਵੀ ਉਹ ਪਹਿਲਾਂ ਅਟੈਕ ਨਹੀਂ ਕਰਵਾਉਣਾ ਚਾਹੁੰਦੇ ਸੀ ਉਹਨਾਂ ਤੋਂ।
ਹਾਂ ਹਾਂ ਤੇ ਹੁਣ ਅਠਾਰਾਂ ਸੌ ਛਿਆਲੀ ਦੇ ਵਿੱਚ ਜਿਹੜੀ ਟ੍ਰੀਟੀ ਕਹਿੰਦੇ ਨੇ, ਕਹਿੰਦੇ ਕਿ ਸੱਤ ਮੈਂਬਰ ਸੀਗੇ, ਟ੍ਰੀਟੀ ਸਾਈਨ ਕਰਵਾਉਣੀ ਸੀ ਕਿ ਹਾਂ ਬ੍ਰਿਟਿਸ਼ ਅੰਡਰ ਆ ਗਿਆ ਸਾਰਾ ਕੁਝ, ਕਿ ਕਿ ਰਾਜ ਮਤਲਬ ਅਸੀਂ ਕੰਟਰੋਲ ਕਰਾਂਗੇ ਥਰੂ dalip singh.
ਹੂੰ
ਹਾਂ ਭੈਰੋਵਾਲ ਟ੍ਰੀਟੀ ਸੀਗੀ ਉਹ।
ਭੈਰੋਂ ਵਾਲੀ ਟ੍ਰੀਟੀ ਮੈਨੂੰ ਲੱਗਦਾ ਛਿਆਲੀ 'ਚ ਹੋਈ, ਸੱਤ ਮੈਂਬਰਾਂ ਦਾ ਸਾਈਨ ਕਰਵਾਏ ਸੀ ਤੇ ਉਹ ਸੱਤਾਂ 'ਚੋਂ ਦੋ ਤੇਜ ਸਿੰਘ ਤੇ ਗੁਲਾਬ ਸਿੰਘ, ਆਹ
ਹਾਂ
ਹਾਂ
ਸੌਰੀ ਤੇਜਾ ਸਿੰਘ ਤੇ ਲਾਲ ਸਿੰਘ ਸੀਗੇ।
ਹਾਂ ਹਾਂ ਉਹ ਉਹ ਐਂ ਸੀਗਾ ਕਿ ਅਠਾਰਾਂ ਸੌ ਛਿਆਲੀ ਤੋਂ ਲੈ ਕੇ ਅਠਾਰਾਂ ਸੌ ਚੁਰੰਜਾ ਤੱਕ ਅਸੀਂ ਐਮਪਾਇਰ ਰਨ ਕਰਾਂਗੇ, ਗੋਰੇ ਕਹਿੰਦੇ,
ਹੂੰ
ਹੂੰ
dalip singh ਦੇ ਉਹਨੂੰ ਰਾਜਾ ਬਣਾ ਕੇ, ਤੇ ਉਦੋਂ ਬਾਅਦ ਜਦੋਂ ਮਹਾਰਾਜਾ dalip singh ਵੱਡੇ ਹੋ ਜਾਣਗੇ, ਸੋਲਾਂ ਸਾਲ ਦੇ ਹੋ ਜਾਣਗੇ, ਉਦੋਂ ਉਹ ਆ ਉਦੋਂ ਆਪਦੀ ਗੱਦੀ ਸੰਭਾਲ ਸਕਣਗੇ ਹਨਾ।
ਹੂੰ
ਹਾਂ
ਤੇ ਇਹ ਟ੍ਰੀਟੀ ਹੋਣ ਤੋਂ ਬਾਅਦ ਹੁਣ ਜਿਹੜੀ ਮਹਾਰਾਣੀ ਜਿੰਦ ਕੌਰ ਆ ਉਹਨਾਂ ਨੂੰ ਰਿਮੂਵ ਕਰ ਦਿੱਤਾ ਜਾਂਦਾ ਹਨਾ ਇੱਕ ਟਾਈਮ 'ਤੇ,
ਹੂੰ
ਹੂੰ
ਤੇ ਮਹਾਰਾਜਾ dalip singh ਨੂੰ ਇਹਨਾਂ ਨੂੰ ਹਜੇ ਵੀ ਉੱਥੇ ਹੀ ਬਹਾਇਆ ਜਾਂਦਾ ਵਾ। ਤੇ ਓਵਰ ਟਾਈਮ ਇਹ ਰਨ ਕਰ ਰਹੇ ਹੁੰਦੇ ਐਮਪਾਇਰ। ਇੱਕ ਟਾਈਮ 'ਤੇ ਆ ਕੇ ਗੋਰੇ ਇੰਨੇ ਲਾਲਚੀ ਹੋ ਜਾਂਦੇ ਕਿ ਅਠਾਰਾਂ ਸੌ ਉਣੰਜਾ ਦੇ ਵਿੱਚ ਹਨਾ dalip singh ਨੂੰ ਵੀ ਕੱਢ ਦਿੱਤਾ ਜਾਂਦਾ ਵਾ, ਉਹਨਾਂ ਨੂੰ ਐਗਜ਼ਾਈਲ ਕਰ ਦਿੱਤਾ ਜਾਂਦਾ ਫਤਿਹਗੜ੍ਹ ਯੂਪੀ ਦੇ ਵਿੱਚ ਹਨਾ।
ਹੂੰ ਹੂੰ।
ਤੇ ਮਹਾਰਾਣੀ ਜਿੰਦ ਕੌਰ ਉਹਨਾਂ ਨੂੰ।
ਕਿੱਥੇ ਭੇਜਿਆ ਸੀਗਾ?
ਐਗਜ਼ਾਈਲ ਨੂੰ ਮਿਲਦਾ ਇੰਗਲਿਸ਼ 'ਚ, ਸੌਰੀ ਪੰਜਾਬੀ 'ਚ ਜਲਾ ਵਤਨ ਕਹਿੰਦੇ ਨੇ,
ਸ਼ੇਖੂਪੁਰਾ। ਹਾਂ।
ਹੂੰ ਬਨਵਾਸ ਜਾਂ ਕਹਿੰਦੇ ਆ।
ਕਿ ਕਾਲੇ ਪਾਣੀ ਵਾਂਗ ਜਿਵੇਂ ਸਜ਼ਾ।
ਹਾਂ, ਤੇ ਮਹਾਰਾਣੀ ਜਿੰਦ ਕੌਰ ਨੂੰ ਅਠਾਰਾਂ ਸੌ ਸੰਤਾਲੀ ਦੇ ਵਿੱਚ ਹੀ ਪਹਿਲਾਂ ਹੀ ਅ, ਕੱਢ ਦਿੱਤਾ ਸੀਗਾ
ਹੂੰ।
ਹੂੰ।
ਸ਼ੇਖੂਪੁਰਾ ਨਾ, ਪਾਕਿਸਤਾਨ ਦੇ ਵਿੱਚ, ਉੱਥੇ ਲੈ ਗਏ ਸੀਗੇ।